ਹਾਂਜੀ, ਵਾਹਿਗੁਰੂ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ Pendu rasoi silayi kadayi ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਬਣਾਉਣ ਲੱਗੇ ਜੀ ਸਹਾਜਨੇ ਦੀਆਂ ਫਲੀਆਂ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਜੀ ਫਲੀਆਂ ਆਪਾਂ ਕੱਚੀਆਂ ਬਣਾਈਆਂ ਸੀ। ਇਹ ਫਲੀਆਂ ਅੱਜ ਆਪਾਂ ਨੇ ਬੋਇਲ ਕਰਕੇ ਬਣਾਈਆਂ ਨੇ। ਆਹ ਦੇਖੋ, ਇਸ ਤਰ੍ਹਾਂ ਨਾ ਇਹ ਉਹ ਵੀ ਆਪਣੀਆਂ ਜੀ ਬਾਅਦ ਦੇ ਵਿੱਚ ਸਬਜ਼ੀ ਦੇ ਵਿੱਚ ਘੁਲ ਗਈਆਂ ਸੀਗੀਆਂ ਤੇ ਦੇਖਣ ਨੂੰ ਵੱਡੀਆਂ ਵੱਡੀਆਂ ਲੱਗਦੀਆਂ ਸੀ। ਇਸ ਤਰ੍ਹਾਂ ਇਹਨਾਂ ਨੇ ਘੁਲ ਜਾਣਾ ਤੇ ਆਪਾਂ ਨੇ ਬੋਇਲ ਕਰਕੇ ਰੱਖਿਆ। ਨਾਲੇ ਵਿੱਚ ਆਪਾਂ ਨੇ ਜੀ ਆਲੂ ਬੋਇਲ ਕਰ ਲਏ ਸੀ। ਇੱਧਰ ਜੀ ਆਪਾਂ ਇੱਕ ਤੇਜ਼ ਪੱਤਾ ਪਾਵਾਂਗੇ, ਜੀਰਾ ਪਾਵਾਂਗੇ, ਬੇਸਣ, ਟਮਾਟਰ ਲਿਆ ਤੇ ਪਿਆਜ਼, ਲਸਣ ਪਿਆਜ਼ ਆ। ਆਹ ਜੀ ਆਪਣੇ ਜਿਹੜੇ ਨੋਰਮਲ ਹੁੰਦੇ ਨੇ ਨਮਕ ਮਿਰਚ ਮਸਾਲੇ, ਉਹ ਆਪਾਂ ਨੇ ਪਾਣੀ 'ਚ ਘੋਲ ਕੇ ਰੱਖੇ ਨੇ। ਇੱਧਰ ਜੀ ਆਪਾਂ ਪਾਵਾਂਗੇ ਕਸੂਰੀ ਮੇਥੀ। ਤੇ ਇੱਧਰ ਜੀ ਆਪਣਾ ਤੇਲ ਹੋ ਚੁੱਕਿਆ ਗਰਮ। ਆਪਾਂ ਨੇ ਪਾਤਾ ਇੱਕ ਤੇਜ਼ ਪੱਤਾ, ਥੋੜ੍ਹਾ ਜਿਹਾ ਜੀਰਾ ਪਾ ਦਾਂਗੇ ਜੀ। ਆਪਾਂ ਜੀ ਪਾ ਦਾਂਗੇ ਪਿਆਜ਼। ਤੁਸੀਂ ਜੀ ਕੱਟ ਕੇ ਵੀ ਪਿਆਜ਼ ਪਾ ਸਕਦੇ ਹੋ, ਪਰ ਆਪਾਂ ਨੇ ਚੌਪ ਜਿਹੇ ਕਰ ਲਏ ਸੀਗੇ। ਇਹਦੇ ਨਾਲ ਸਬਜ਼ੀ ਫਿਰ ਆਪਣੀ ਵਧੀਆ ਗਾੜ੍ਹੀ ਜਿਹੀ ਬਣਦੀ। ਜਿਹੜੀਆਂ ਮੇਰੀ ਭੈਣਾਂ ਜੀ ਆਪਣੇ ਨਾਲ ਜੁੜੀਆਂ ਹੋਈਆਂ ਨੇ, ਡੇਲੀ ਕਮੈਂਟ ਕਰਦੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਪਣੀ ਵੀਡੀਓ ਦੇਖਦੇ ਨੇ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਪਿਆਜ਼ਾਂ ਨੂੰ ਆਪਾਂ ਲਾਈਟ ਬਰਾਊਨ ਜਿਹੇ ਹੋਣ ਤੱਕ ਪਕਾ ਲਾਂਗੇ। ਹਾਂਜੀ, ਆਪਾਂ ਇਹਨਾਂ ਨੂੰ ਲਗਾਤਾਰ ਹਿਲਾਈ ਜਾਵਾਂਗੇ। ਆਪਾਂ ਜੀ ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਪਿਆਜ਼ਾਂ ਨੂੰ ਲਾਈਟ ਬਰਾਊਨ ਜਿਹਾ ਕਰ ਲਾਂਗੇ। ਆਪਾਂ ਜੀ ਇੱਕ ਪਾਈ ਵਿੱਚ ਬੜੀ ਇਲਾਇਚੀ। ਆਪਣੀ ਜੀ ਸਾਰੀ ਸਬਜ਼ੀ ਤੜਕੇ 'ਤੇ ਡਿਪੈਂਡ ਕਰਦੀ, ਜਿੰਨਾ ਵਧੀਆ ਆਪਣਾ ਤੜਕਾ ਹੋਊਗਾ, ਉਨੀ ਵਧੀਆ ਆਪਣੀ ਸਬਜ਼ੀ ਹੋਊਗੀ। ਆਪਾਂ ਥੋੜ੍ਹੀ ਜਿਹੀ ਪਾ ਦਾਂਗੇ ਜੀ ਕਸੂਰੀ ਮੇਥੀ, ਤੜਕੇ ਦੇ ਵਿੱਚ ਨਾਲੇ ਪਾ ਦਾਂਗੇ। ਚੰਗੀ ਤਰ੍ਹਾਂ ਸਾਰੇ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ।
ਜੀ ਆਪਣੇ ਤੜਕੇ ਨੇ ਤੇਲ ਛੱਡਤਾ, ਆਪਾਂ 3 ਚਮਚੇ ਇਹਦੇ ਵਿੱਚ ਪਾ ਰਹੇ ਹਾਂ ਜੀ ਬੇਸਣ। ਆਪਾਂ ਇਹ ਪਿਆਜ਼ਾਂ ਦੇ ਨਾਲ ਹੀ ਜੀ ਇਹਨੂੰ ਵੀ ਥੋੜ੍ਹਾ ਜਿਹਾ ਭੁੰਨ ਲਾਂਗੇ, ਇਹਦਾ ਜਿਹੜਾ ਬੇਸਣ ਦਾ ਕੱਚਾਪਣ ਜੀ ਉਹ ਦੂਰ ਹੋ ਜੂ। ਹੁਣ ਆਪਾਂ ਪਾ ਦਾਂਗੇ ਜੀ ਤਿੰਨ ਚਾਰ ਟਮਾਟਰ ਸੀਗੇ ਲਾਲ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਵੀ ਨਾਲ ਹੀ ਜੀ ਪਕਾ ਲਾਂਗੇ। ਜੀ ਆਪਾਂ ਪਾ ਦਾਂਗੇ ਜੀ ਥੋੜ੍ਹਾ ਜਿਹਾ ਪਾਣੀ। ਪਾਣੀ ਪਾ ਕੇ ਚੰਗੀ ਤਰ੍ਹਾਂ ਸਾਰੇ ਮਸਾਲੇ ਨੂੰ ਮਿਕਸ ਕਰ ਦਾਂਗੇ। ਆਪਣਾ ਜੀ ਮਸਾਲਾ ਬਹੁਤ ਵਧੀਆ ਬਣ ਰਿਹਾ ਜੀ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ। ਆਪਾਂ ਜੀ ਦਾਲ ਸਬਜ਼ੀ ਐਨ ਵਧੀਆ ਬਣਾਉਂਦੇ ਹਾਂ ਪਿਆਰ ਨਾਲ। ਆਪਣੀ ਗਰੇਵੀ ਜੀ ਪੂਰੀ ਗਾੜ੍ਹੀ ਹੋ ਚੁੱਕੀ ਹੈ। ਆਪਾਂ ਜੀ ਵਿੱਚ ਪਾ ਰਹੇ ਹਾਂ ਇਹਦੇ ਬੜੀਆਂ। ਬੜੀਆਂ ਦੇ ਨਾਲ ਸਬਜ਼ੀ ਹੋਰ ਵੀ। ਆਪਾਂ ਹੁਣ ਪਾ ਦਾਂਗੇ ਜੀ ਜਿਹੜੇ ਨਮਕ ਮਿਰਚ ਮਸਾਲੇ ਘੋਲ ਕੇ ਰੱਖੇ ਸੀਗੇ। ਸਾਰੇ ਮਸਾਲੇ 'ਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਗਰੇਵੀ ਦੇਖੋ ਜੀ ਆਪਣੀ ਕਿੰਨੀ ਵਧੀਆ ਹੋ ਰਹੀ ਹੈ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਉਸੇ ਕੌਲੀ ਨਾਲ ਪਾਇਆ ਜਿਹਦੇ ਵਿੱਚ ਨੂਣ ਮਿਰਚ ਪਾਇਆ ਸੀ। ਇਹ ਸਹਾਜਨੇ ਦੀਆਂ ਫਲੀਆਂ ਦੀ ਜਿਹੜੀ ਸਬਜ਼ੀ ਹੈ ਜੀ, ਇਹਨੂੰ ਗਰੇਵੀ ਜ਼ਿਆਦਾ ਹੀ ਬਣਾਉਣੀ ਪੈਂਦੀ ਹੈ। ਹੋਰ ਪਾਣੀ ਪਾ ਦਾਂਗੇ। ਇਹਨੂੰ ਜੀ ਮੂੰਗਾ ਵੀ ਕਹਿ ਦਿੰਦੇ ਆ, ਮਰਿੰਗਾ ਵੀ ਕਹਿ ਦਿੰਦੇ ਆ ਤੇ ਸਹੰਜਣਾ ਵੀ ਕਹਿ ਦਿੰਦੇ ਆ। ਹੁਣ ਢੱਕ ਕੇ ਪਕਾਵਾਂਗੇ ਵੀ ਜਿੰਨਾ ਚਿਰ ਆਪਣਾ ਤੜਕਾ ਜਿਹੜਾ ਉਹ ਘਿਓ ਨਹੀਂ ਛੱਡਦਾ। ਹਾਂਜੀ, ਗਰੇਵੀ ਆਪਣੀ ਬਣ ਰਹੀ ਹੈ ਜੀ। ਆਪਾਂ ਢੱਕ ਕੇ ਹੋਰ ਪਕਾ ਲਾਂਗੇ। ਹੁਣ ਆਪਾਂ ਪਾ ਦਾਂਗੇ ਜੀ ਸਹੰਜਣੇ ਦੀਆਂ ਫਲੀਆਂ ਤੇ ਆਲੂ ਬੋਇਲ ਕਰਕੇ ਰੱਖੇ ਸੀਗੇ। ਸਾਰੀ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹ ਫਲੀਆਂ ਆਪਾਂ ਨੂੰ ਦੇਖਣ ਨੂੰ ਕੈੜੀਆਂ ਲੱਗਦੀਆਂ ਹੁੰਦੀਆਂ ਨੇ, ਜਦੋਂ ਆਪਾਂ ਬੋਇਲ ਕਰ ਲੈਂਦੇ ਹਾਂ ਬਿਲਕੁਲ ਹੀ ਨਰਮ ਹੋ ਜਾਂਦੀਆਂ ਨੇ, ਹੱਥ ਲਾਏ ਤੇ ਹੀ ਭੁਰਨ ਲੱਗ ਜਾਂਦੀਆਂ ਨੇ। ਸਬਜ਼ੀ ਇਹਨਾਂ ਦੀ ਬਹੁਤ ਵਧੀਆ ਬਣਦੀ ਹੈ ਜੀ। ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਾਂਗੇ, ਜਿੰਨੀ ਕੁ ਆਪਾਂ ਨੇ ਗਾੜ੍ਹੀ ਪਤਲੀ ਕਰਨੀ। ਸਾਰੇ ਮਸਾਲੇ 'ਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਕੁਝ ਪਾਣੀ ਹੋਰ ਪਾ ਦਾਂਗੇ।
ਆਪਾਂ ਜੀ ਢੱਕ ਦਾਂਗੇ ਇਹਨੂੰ, ਢੱਕ ਕੇ ਪਕਾ ਲਾਂਗੇ। ਹਾਂਜੀ, ਸਬਜ਼ੀ ਜੀ ਆਪਣੀ ਬਣ ਰਹੀ ਹੈ। ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ। ਇਹ ਤਾਂ ਜੀ ਫਲੀਆਂ ਜੀ ਵਿੱਚ ਹੀ ਘੁਲ ਜਾਂਦੀਆਂ ਹੁੰਦੀਆਂ ਨੇ, ਆਪਾਂ ਨੂੰ ਦੇਖਣ ਨੂੰ ਹੀ ਲੱਗਦੀਆਂ ਹੁੰਦੀਆਂ ਨੇ ਕੈੜੀਆਂ ਜਿਹੀਆਂ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ। ਆਪਾਂ ਇੱਕ ਦੋ ਵਾਰੀ ਵਿੱਚ ਇਹਨੂੰ ਚੈੱਕ ਕਰ ਲਾਂਗੇ।
ਮਲਾਈ ਮਲੂਈ ਤਾਂ ਨਹੀਂ ਪਾਉਣੀ?
ਹਾਂਜੀ, ਸਬਜ਼ੀ ਆਪਣੀ ਬਣ ਚੁੱਕੀ ਹੈ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਦੇਸੀ ਘਿਓ। ਦੇਸੀ ਘਿਓ ਪਾਉਣ ਨਾਲ ਸਬਜ਼ੀ ਦਾ ਫਲੇਵਰ ਬਹੁਤ ਵਧੀਆ ਆ ਜਾਂਦਾ ਜੀ, ਸਬਜ਼ੀ ਵੀ ਖਾਣ 'ਚ ਟੇਸਟੀ ਲੱਗਦੀ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਗੈਸ ਜੀ ਆਪਾਂ ਕਰ ਦਾਂਗੇ ਬੰਦ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।